ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਕੀਰਤਨ ਵੈਸਟ ਬੰਗਾਲ ਸਿਲੀਗੁੜੀ ਤੋਂ ਅਗਲੇ ਪੜਾਅ ਲਈ ਰਵਾਨਾ ਹੋ ਗਿਆ। ਅੱਜ ਨਗਰ ਕੀਰਤਨ ਦਾ ਸ਼ਾਮ ਦਾ ਪੜਾਅ ਗੁਰਦੁਆਰਾ ਮਾਲਦਾ ਵਿਖੇ ਹੈ। ਕੱਲ੍ਹ ਨੂੰ ਮਾਲਦਾ ਤੋਂ ਅੱਗੇ ਸ਼ੁਰੂ ਹੋ ਕੇ ਨਗਰ ਕੀਰਤਨ ਕਲਕੱਤਾ ਜਾਵੇਗਾ। ਕਲਕੱਤਾ ਵਿਖੇ ਨਗਰ ਕੀਰਤਨ 2 ਦਿਨ ਰਹੇਗਾ। ਆਹ ਸਾਡੇ ਸਿੰਘ ਲਾਈਵ ਚੱਲ ਰਿਹਾ ਹੈ, SGPC ਤੇ ਲਾਈਵ ਚੱਲ ਰਿਹਾ ਹੈ। ਇਸ ਟਾਈਮ ਸਾਰੇ ਸਿੰਘ ਤੇਲ ਪਵਾ ਰਹੇ ਆ ਪੈਟਰੋਲ ਪੰਪ ਤੋਂ ਸਾਰੀਆਂ ਗੱਡੀਆਂ 'ਚ। West Bengal police. Guru Maharaj ਦੇ ਸ਼ਸਤਰਾਂ ਵਾਲੀ ਬੱਸ।